ਸਵਾਗਤ ਹੈ ਜੀ ਤੁਹਾਡਾ ਲਾਈਫ ਫਾਰਮਿੰਗ ਚੈਨਲ ਦੇ ਵਿੱਚ। ਦੋਸਤੋ, ਅੱਜ ਲਾਈਵ ਹੋਏ ਹਾਂ, ਤੁਹਾਨੂੰ ਲਾਈਵ ਕਣਕਾਂ ਦਿਖਾਵਾਂਗੇ ਤੇ ਜਿੱਥੋਂ ਵੀਡੀਓ ਸਾਂਝੀਆਂ ਕਰੀ ਦੀਆਂ ਕਣਕ ਦੀਆਂ। ਸੋ ਤੁਸੀਂ ਵੇਖ ਸਕਦੇ ਹੋ ਕਿ ਇਹ ਕਣਕ ਦੀ ਫਸਲ ਹੈ ਜੀ। ਲਾਈਵ ਹੋਏ ਆ ਜੀ, ਲਾਈਵ ਤੁਹਾਨੂੰ ਦਿਖਾਵਾਂਗੇ। ਤੇ ਲਗਭਗ ਸ਼ਾਮ ਦੇ ਪੰਜ ਕੁ ਵੱਜ ਚੁੱਕੇ ਨੇ, ਵੱਜ ਚੱਲੇ ਨੇ, ਦਸ ਕੁ ਮਿੰਟ ਘੱਟ ਨੇ। ਤਾਂ ਤੁਸੀਂ ਕਣਕ ਵੇਖ ਸਕਦੇ ਹੋ ਤੇ ਇਹੋ ਕਣਕ ਜਿੱਥੋਂ ਵੀਡੀਓ ਸਾਂਝੀ ਕਰਦੇ ਰਹੇ ਹਾਂ। ਤੇ ਇਹ ਕਣਕ ਦੀ ਵੈਰਾਈਟੀ ਹੈ ਜੀ, ਗੱਲਬਾਤ ਕਰੀਏ ਤਾਂ ਹੈਗੀ ਜੀ ਤਿੰਨ ਸੌ ਸਤਾਈ ਤੇ ਬਹੁਤ ਸੋਹਣੀ ਕਣਕ ਹੈ ਜੀ। ਇਸ ਵਾਰ ਆਪਾਂ ਦੂਜੀ ਵਾਰ ਇਸ ਬੀ ਕਿਸਮ ਦੀ ਬਿਜਾਈ ਕੀਤੀ ਹੈ ਜੀ। ਅਜੇ ਤੱਕ ਬਚੀਆਂ ਨੇ। ਨਦੀਨ ਵੀ ਲਗਭਗ ਅੱਸੀ ਨੱਬੇ ਪਰਸੈਂਟ ਕੰਟਰੋਲ ਹੋ ਗਿਆ। ਸਪਰੇਵਾਂ ਕਈਆਂ 'ਚ ਤਿੰਨ ਵਾਰੀ, ਕਈਆਂ 'ਚ ਦੋ ਵਾਰੀ, ਕਈਆਂ 'ਚ ਇੱਕ ਵਾਰੀ ਕਰਨ ਤੋਂ ਬਾਅਦ। ਤੇ ਖਾਦ ਪਾਣੀ ਵੀ ਕੰਪਲੀਟ ਹੋ ਚੁੱਕਿਆ ਕਿਉਂਕਿ ਕਣਕ ਕੋਈ ਸੱਤਰ ਪਝੱਤਰ ਦਿਨ ਦੀ ਹੋ ਚੁੱਕੀ ਹੈ। ਸੋ ਹੁਣ ਆਪਾਂ ਕੀ ਪਾਈਏ ਕਿ ਜੇ ਜਿਹਦੇ ਨਾਲ ਕਣਕ ਦਾ ਝਾੜ ਵੱਧ ਸਕੇ ਤੇ ਜਾਂ ਕੋਈ ਸਪਰੇਅ ਜਾਂ ਕੋਈ ਖਾਦ ਪਾਣੀ। ਤੁਸੀਂ ਕਣਕ ਵੇਖ ਸਕਦੇ ਹੋ, ਇਹ ਤਿੰਨ ਸੌ ਸਤਾਈ ਹੈ। ਪਿਛਲੀ ਜੇ ਪਿਛਲੀ ਵਾਰੀ ਗੱਲ ਕਰੀਏ ਤਾਂ ਇਹਨੇ ਲਗਭਗ ਸਤਾਈ ਕੁ ਕੁਇੰਟਲ ਝਾੜ ਦਿੱਤਾ ਸੀ ਸਾਨੂੰ। ਤੇ ਤੇ ਹੁਣ ਕੀ ਝਾੜ ਪਾਈਏ ਕਿ ਝਾੜ ਵੱਧ ਸਕੇ ਕਿ ਕਿਹੜੀ ਸਪਰੇਅ ਕਰੀਏ। ਤੇ ਹੁਣ ਖਾਦ ਪਾਣੀ ਦਾ ਤਾਂ ਸਮਾਂ ਤੇ ਲੰਘ ਚੁੱਕਾ ਕਿਉਂਕਿ ਸੱਤਰ ਪਝੱਤਰ ਦਿਨ ਦੀ ਕਣਕ ਹੋ ਚੁੱਕੀ ਹੈ। ਤੇ ਹੁਣ ਸਪਰੇਅ ਕਿਹੜੀ ਕਰ ਸਕੀਏ ਆਪਾਂ? ਕਈ ਮਾਰਕੀਟ 'ਚ ਆਉਂਦੀਆਂ ਜਿਵੇਂ ਤੇਰਾਂ ਜ਼ੀਰੋ ਪੰਜ ਚੁਤਾਲੀ ਹੋਰ ਜ਼ੀਰੋ ਜ਼ੀਰੋ ਬਵੰਜਾ ਛਿਆਲੀ। ਤੇ ਆਪਾਂ ਕੋਈ ਸਪਰੇਅ ਨਹੀਂ ਕਰਾਂਗੇ ਕਿਉਂਕਿ ਪਿਛਲੀ ਵਾਰ ਕੀਤੀ ਸੀ, ਸਾਨੂੰ ਰਿਜ਼ਲਟ ਸੇਮ ਜਿਹਾ ਮਿਲਿਆ ਸੀ। ਤੇ ਹੁਣ ਇਹੋ ਜਿਹਾ ਕੋਈ ਜੰਤਰ ਮੰਤਰ ਨਹੀਂ ਬਣਿਆ ਜਾਂ ਕੋਈ ਖਾਦ ਖੂਦ ਨਹੀਂ ਬਣੀ ਜਾਂ ਕੋਈ ਸਪਰੇਅ ਨਹੀਂ ਬਣੀ ਕਿ ਜਿਹਦੇ ਨਾਲ ਇੱਕਦਮ ਪਾਉਣ ਦੇ ਨਾਲ ਤੁਹਾਡਾ ਝਾੜ ਵਧੇਗਾ। ਤੇ ਜੇ ਝਾੜ ਵਧਣਾ ਦੀ ਗੱਲ ਕਰੀਏ ਤਾਂ ਤੁਹਾਨੂੰ ਬੀਜਣ ਤੋਂ ਲੈ ਕੇ ਉਦੋਂ ਤੋਂ ਹੀ ਪ੍ਰਕਿਰਿਆ ਕਰਨੀ ਪੈਂਦੀ ਹੈ, ਸਾਵਧਾਨੀਆਂ ਕੁਝ ਰੱਖਣੀਆਂ ਪੈਂਦੀਆਂ ਨੇ। ਕਣਕ ਦੀ ਖਾਦ ਪਾਣੀ ਟਾਈਮ ਨਾਲ ਦੇਣਾ ਪੈਂਦਾ ਜਿਹਦੇ ਨਾਲ ਝਾੜ ਵੱਧ ਸਕਦਾ, ਕਿਉਂਕਿ ਉਹਦਾ ਬੇਸ ਮਜ਼ਬੂਤ ਹੋਏਗਾ, ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਹੀ ਝਾੜ ਵਧੇਗਾ। ਤੇ ਇੱਕ ਹੋਰ ਮੇਨ ਰੀਜਨ ਮੌਸਮ, ਜਿਹਦੇ ਨਾਲ ਕਣਕ ਦਾ ਝਾੜ ਵੱਧਦਾ ਜੀ। ਜੇ ਮੌਸਮ ਤੁਹਾਡੇ ਕਣਕ ਦੇ ਅਨੁਕੂਲ ਰਿਹਾ, ਉਹਦੇ ਨਾਲ ਆਟੋਮੈਟਿਕਲੀ ਝਾੜ ਵਧੇਗਾ। ਤੇ ਉਹ ਵੀ ਜੇ ਠੰਡ ਅੜਕਾਂ ਇਸ ਵਾਰ ਵੀ ਲੰਮੀ ਪੈ ਗਈ ਤਾਂ ਝਾੜ ਵਧੇਗਾ ਹੀ ਵਧੇਗਾ। ਸੋ ਹੁਣ ਜੇ ਤੁਹਾਡੀ ਕਣਕ ਦੀ ਗਰੋਥ ਚੰਗੀ ਆ ਤਾਂ ਮੈਂ ਕੋਈ ਸਿਫਾਰਸ਼ ਨਹੀਂ ਕਰੂੰਗਾ ਕਿ ਤੁਸੀਂ ਕੋਈ ਸਪਰੇਅ ਜਾਂ ਕੋਈ ਪਾਓ। ਜੇ ਕਣਕ ਦੀ ਗਰੋਥ ਦਰਮਿਆਨੀ ਜੀ ਤਾਂ ਤੁਸੀਂ ਸਪਰੇਅ ਤਾਕਤ ਵਾਲੀ ਕਰ ਸਕਦੇ ਹੋ, ਐਨ ਪੀ ਕੇ ਸਪਰੇਆਂ ਦਾ ਸਹਾਰਾ ਲੈ ਸਕਦੇ ਹੋ। ਤੇ ਇੱਕ ਹੁਣ ਸੱਤ ਪਝੱਤਰ ਦਿਨ ਤੇ ਕਰ ਸਕਦੇ ਹੋ, ਇੱਕ ਜਦੋਂ ਸਿੱਟੇ ਬਾਹਰ ਨਿਕਲਣਗੇ ਉਦੋਂ ਕਰ ਸਕਦੇ ਹੋ।
ਤੇ ਜਿਹਦੇ ਨਾਲ ਥੋੜ੍ਹਾ ਬਹੁਤਾ ਝਾੜ 'ਤੇ ਅਸਰ ਪੈ ਸਕਦਾ। ਤੁਸੀਂ ਵੇਖ ਸਕਦੇ ਹੋ ਕਿ ਤਿੰਨ ਸੌ ਸਤਾਈ ਕਣਕ ਹੈ ਜੀ ਤੇ ਬਹੁਤ ਸੋਹਣੀ ਸਾਨੂੰ ਇਸ ਵਾਰ ਵੀ ਲੱਗੀ ਹੈ। ਇਸ ਵਕਤ ਥੋੜ੍ਹੀ ਜਿਹੀ ਇਸ ਵਾਰ ਸੰਘਣੀਆਂ ਕਣਕਾਂ ਨੇ, ਕਿਉਂਕਿ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ। ਬੀਜ ਥੋੜ੍ਹਾ ਜਿਹਾ ਵਿੱਚ ਘੱਟ ਪਾਉਣਾ ਚਾਹੀਦਾ, ਕੋਈ ਛੱਤੀ ਕੁ ਕਿਲੋ ਬੀਜ ਇਹਦੇ ਨਾਲ ਸਾਡੇ ਹਿਸਾਬ ਨਾਲ ਪਾਉਣਾ ਚਾਹੀਦਾ ਜੀ। ਤੇ ਆਪਾਂ ਪਿਛਲੀ ਵਾਰ ਦੀ ਤਰ੍ਹਾਂ ਚਾਲੀ ਕਿਲੋ ਬੀਜ ਪਾਇਆ ਜੀ, ਕਿਉਂਕਿ ਹੈਪੀ ਸੀਡਰ ਨਾਲ ਬਿਜਾਈ ਕਰਦੇ ਉਹਦਾ ਫਾਲਾ ਥੋੜ੍ਹਾ ਜਿਹਾ ਦੂਰ ਹੁੰਦਾ ਵਾ ਤੇ ਕਣਕ ਥੋੜ੍ਹੀ ਜਿਹੀ ਉਹ 'ਚ ਘੱਟ ਉੱਗਦੀ, ਪਰ ਇਸ 'ਚ ਸਾਨੂੰ ਲੱਗਦਾ ਸੁਪਰ ਸੀਡਰ ਨਾਲ ਕਣਕ ਇਹ ਪੂਰੀ ਉੱਗ ਪਈ ਹੈ, ਜਿਹਦੇ ਕਰਕੇ ਸਾਨੂੰ ਸੰਘਣੀਆਂ ਥੋੜ੍ਹੀਆਂ ਜਿਹੀਆਂ ਜਾਪਦੀਆਂ ਨੇ। ਤੇ ਤੁਸੀਂ ਵੇਖ ਸਕਦੇ ਹੋ ਇਹ ਤਿੰਨ ਸੌ ਸਤਾਈ ਕਣਕ ਹੈਗੀ ਹੈ ਜੀ ਤੇ ਲਗਭਗ ਸਤਾਈ ਕੁ ਕੁਇੰਟਲ, ਅਠਾਈ ਕੁਇੰਟਲ ਤੱਕ ਸਾਨੂੰ ਪਿਛਲੀ ਵਾਰ ਨੇ ਝਾੜ ਦਿੱਤਾ ਸੀ। ਤੇ ਇਸ ਵਕਤ ਲਗਭਗ ਸੱਤਰ ਪਝੱਤਰ ਦਿਨ ਦੀ ਹੋ ਚੁੱਕੀ ਹੈ। ਖਾਦਾਂ ਨੂੰ ਪੂਰੀਆਂ ਪਾ ਚੁੱਕੇ ਹਾਂ, ਹੁਣ ਕੋਈ ਇਹਨੂੰ ਸਪਰੇਅ ਸਪਰੂ ਨਹੀਂ ਕਰਾਂਗੇ। ਇਸ ਵਕਤ ਨਾ ਕੋਈ ਕੀੜਾ ਕੂੜਾ ਆਇਆ, ਨਾ ਕੋਈ ਫੰਗੀਸਾਈਡ ਆਇਆ ਇਹਨੂੰ, ਤੇ ਜਿਹਦੇ ਕਰਕੇ ਸਾਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਅਜੇ ਤੇ ਨਾ ਹੀ ਆਪਾਂ ਕਰਦੇ ਹਾਂ। ਲਗਭਗ ਸਾਨੂੰ ਅੱਜ ਤਿੰਨ ਸਾਲ ਹੋ ਚੁੱਕੇ ਕਿ ਆਪਾਂ ਕੋਈ ਅਜੇ ਤੱਕ ਨਾ ਕੋਈ ਤੇਲੇ ਵਾਲੀ ਤੇ ਨਾ ਕੋਈ ਉੱਤੇ ਕੋਈ ਫੰਗੀਸਾਈਡ ਦਵਾਈ ਕੀਤੀ ਹੈ। ਤੇ ਆਈਆਂ ਵੀ ਬਹੁਤ ਘੱਟ ਨੇ। ਫੰਗੀਸਾਈਡ ਕੋਈ ਆਉਂਦੀ ਹੁੰਦੀ ਹੈ ਕੂੰਗੀ ਰੋਲ, ਉਹ ਬਹੁਤ ਘੱਟ ਆਉਂਦੀ, ਜਿਹਦਾ ਕੋਈ ਨੁਕਸਾਨ ਨਹੀਂ ਹੁੰਦਾ। ਤੇ ਤਿੰਨ ਚੇਪੇ ਦੀ ਆਪਾਂ ਤਿੰਨ ਚਾਰ ਸਾਲ ਹੋ ਗਏ ਕੋਈ ਕੀਤੀ ਨਹੀਂ। ਸੋ ਤੁਸੀਂ ਵੇਖ ਸਕਦੇ ਹੋ ਤੇ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਕਿ ਤਿੰਨ ਸੌ ਸਤਾਈ ਕਣਕ ਦੀ ਵੈਰਾਈਟੀ ਲਗਭਗ ਪਝੱਤਰ ਕੁ ਦਿਨ ਦੀ ਹੋ ਚੁੱਕੀ ਹੈ ਤੇ ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀ। ਲਗਭਗ ਤਿੰਨ ਬੋਰੀਆਂ ਯੂਰੀਆ ਪਾਈ ਹੈ ਜੀ। ਪਹਿਲੀ ਪਾਈ ਹੈ ਜੀ, ਪਹਿਲੀ ਪਾਣੀ ਤੋਂ ਲਾਉਣ ਤੋਂ ਬਾਅਦ ਲਗਭਗ ਤੇਈ ਚੌਵੀ ਦਿਨਾਂ ਤੇ, ਫਿਰ ਚਾਲੀ ਕੁ ਦਿਨਾਂ ਤੇ, ਤੇ ਫਿਰ ਪਚਵੰਜਾ ਪੰਜਾਹ ਦਿਨਾਂ ਤੇ ਇੱਕ ਯੂਰੀਆ ਪਾਈ ਸੀ ਤੇ ਤਿੰਨ ਯੂਰੀਆਂ ਪਾਈਆਂ ਜੀ ਇਹਨੂੰ। ਤੇ ਡੀਏਪੀ ਖਾਦ ਉਹ ਤਾਂ ਨਹੀਂ ਸੀ ਮਿਲੀ, ਟੀਐਸਪੀ ਜਿਹੜੀ ਖਾਦ ਆਈ ਸੀ ਉਹ ਪਾਈ ਸੀ ਤੇ ਲਗਭਗ ਸੱਠ ਤੋਂ ਬਾਹਠ ਪਰ ਏਕੜ ਦੇ ਹਿਸਾਬ ਨਾਲ ਪਾਈ ਸੀ ਤੇ ਚਾਲੀ ਕਿਲੋ ਬੀਜ ਪਰ ਏਕੜ ਦੇ ਹਿਸਾਬ ਨਾਲ ਕੇਰਿਆ ਸੀ। ਸੋ ਤੁਸੀਂ ਵੇਖ ਸਕਦੇ ਹੋ। ਤੇ ਝਾੜ ਦੀ ਗੱਲ ਕਰੀਏ ਤਾਂ ਝਾੜ ਤੁਹਾਡਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਵਧਣਾ ਹੁੰਦਾ ਜੀ, ਤੇ ਕੀ ਪਾਈਏ ਉਹਨੂੰ ਝਾੜ ਜਿਹਦੇ ਨਾਲ ਵਧੇ। ਤੁਹਾਨੂੰ ਪਹਿਲਾਂ ਪਾਣੀ ਵੀ, ਪਹਿਲੀ ਖਾਦ ਵੀ ਹਿਸਾਬ ਨਾਲ ਲਾਉਣਾ ਚਾਹੀਦਾ, ਜਿਹਦੇ ਨਾਲ ਕਣਕ ਦਾ ਮੁੱਢ, ਜਿਹਨੂੰ ਕਿ ਬੇਸ ਕਹਿ ਸਕਦੇ ਹਾਂ ਕਿ ਵੱਧ ਸਕੇ। ਸੋ ਤੁਸੀਂ ਕਣਕਾਂ ਵੇਖ ਰਹੇ ਹੋ। ਧੰਨਵਾਦ ਜੀ।